Bhagwant Mann ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਬਿਜਲੀ ਮੁਫਤ ਦੇ ਰਹੇ ਆ, ਰਾਸ਼ਨ ਫ੍ਰੀ ਦੇ ਰਹੇ ਆ, ਸਕੂਲ ਆਫ ਐਮੀਨੈਂਸ ਵੀ ਬਣਾ ਰਹੇ ਨੇ, 118 school of eminence. Bhagwant Mann ਸਾਹਿਬ, ਤੁਸੀਂ ਇਦਾਂ ਹੀ ਵਧੀਆ ਕੰਮ ਕਰਦੇ ਰਹੋ, ਲੋਕਾਂ ਦੀ ਸੇਵਾ ਕਰਦੇ ਰਹੋ। Ludhiana Information ਦੇਖ ਰਹੇ ਹੋ ਤੁਸੀਂ। ਤੁਹਾਨੂੰ ਦਿਖਾ ਦਈਏ ਜੀ, ਇੱਕ ਬੋਰਡ ਲੱਗਿਆ ਹੋਇਆ ਹੈ, ਸਕੂਲ ਆਫ ਐਮੀਨੈਂਸ, 21ਵੀਂ ਸਦੀ ਦੇ ਹੁਨਰਾਂ ਅਤੇ ਮੁਹਾਰਤ ਵਾਲੇ ਸਕੂਲ, 118 ਸਕੂਲ ਆਫ ਐਮੀਨੈਂਸ, ਪੰਜਾਬ 'ਚ ਸਿੱਖਿਆ ਕ੍ਰਾਂਤੀ ਸਮਰਪਿਤ। ਤੁਸੀਂ ਦੇਖ ਸਕਦੇ ਹੋ, ਬੋਰਡ ਲੱਗਿਆ ਹੋਇਆ ਹੈ ਅਤੇ ਖੜੇ ਹੋਏ ਆ ਜੀ ਲੁਧਿਆਣੇ ਦੇ ਵਿੱਚ, ਮਾਲ ਰੋਡ ਹੈਗੀ ਹੈ। ਲੰਘਦੇ ਪਏ ਸੀ, ਦੇਖਿਆ ਜੀ Bhagwant Mann ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਬਿਜਲੀ ਮੁਫਤ ਦੇ ਰਹੇ ਆ, ਰਾਸ਼ਨ ਫ੍ਰੀ ਦੇ ਰਹੇ ਆ, ਸਕੂਲ ਆਫ ਐਮੀਨੈਂਸ ਵੀ ਬਣਾ ਰਹੇ ਨੇ, 118 school of eminence. Bhagwant Mann ਸਾਹਿਬ, ਤੁਸੀਂ ਇਦਾਂ ਹੀ ਵਧੀਆ ਕੰਮ ਕਰਦੇ ਰਹੋ, ਲੋਕਾਂ ਦੀ ਸੇਵਾ ਕਰਦੇ ਰਹੋ। ਤੁਹਾਨੂੰ ਦੱਸ ਦਈਏ ਜੀ, ਘੰਟਾ ਘਰ ਗਏ ਸੀਗੇ, ਉੱਥੇ ਵੀ ਵੀਡੀਓ ਬਣਾਈ ਸੀਗੀ। ਇਹ ਬੋਰਡ ਜਿਹੜੇ ਹੈਗੇ ਆ, ਹਰ ਜਗ੍ਹਾ ਲੱਗੇ ਹੋਏ ਆ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵਧੀਆ ਕੰਮ ਕਰ ਰਹੀ ਹੈ। ਹੁਣ ਆਮ ਆਦਮੀ ਪਾਰਟੀ ਨਜ਼ਰ ਹੈਗੀ ਜੀ ਹਰਿਆਣੇ ਦੇ ਉੱਤੇ, ਕਿਉਂਕਿ ਉੱਥੇ ਵਿਧਾਨ ਸਭਾ ਚੁਣਾਵ ਹੈਗੇ ਆ, ਤੁਹਾਨੂੰ ਖਬਰ ਵੀ ਦਿਖਾਈ ਸੀਗੀ। School of eminence. Bhagwant Mann ਸਾਹਿਬ, ਤੁਸੀਂ ਇੱਦਾਂ ਹੀ ਕੰਮ ਕਰਦੇ ਰਹੋ, ਬੱਚਿਆਂ ਨੂੰ ਇੱਦਾਂ ਹੀ ਪੜ੍ਹਾਉਂਦੇ ਰਹੋ ਤਾਂ ਕਿ ਉਹ ਘਰ ਦਾ ਖਰਚਾ ਚਲਾ ਸਕਣ। ਤੁਹਾਨੂੰ ਦੱਸ ਦਈਏ ਜੀ, ਸਕੂਲ ਆਫ ਐਮੀਨੈਂਸ, 21ਵੀਂ ਸਦੀ ਦੇ ਹੁਨਰਾਂ ਅਤੇ ਮੁਹਾਰਤ ਵਾਲੇ ਸਕੂਲ, 118 ਸਕੂਲ ਆਫ ਐਮੀਨੈਂਸ, ਪੰਜਾਬ 'ਚ ਸਿੱਖਿਆ ਕ੍ਰਾਂਤੀ ਨੂੰ ਸਮਰਪਿਤ। ਤੁਸੀਂ ਦੇਖ ਸਕਦੇ ਹੋ, Bhagwant Mann ਸਾਹਿਬ ਦਾ ਬੋਰਡ ਲੱਗਿਆ ਹੋਇਆ ਹੈ। ਇਹ ਵਧੀਆ ਏਰੀਆ ਹੈਗਾ, ਦੁਕਾਨਾਂ ਕਾਫੀ ਹੈਗੀਆਂ ਤੇ ਬੋਰਡ ਵੀ ਲੱਗੇ ਹੋਏ ਨੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ। ਜਾਂਦੇ ਜਾਂਦੇ ਦਿਖਾ ਦਈਏ ਜੀ, School of Eminence, 118 School of Eminence Punjab ਦੇ ਵਿੱਚ ਖੁੱਲ ਚੁੱਕੇ ਨੇ। ਵਧੀਆ ਕੰਮ ਆਮ ਆਦਮੀ ਸਰਕਾਰ ਕਰ ਰਹੀ ਹੈ, ਇਦਾਂ ਹੀ ਵਧੀਆ ਕੰਮ ਕਰਦੀ ਰਹੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਜਰੂਰ ਸਬਸਕ੍ਰਾਈਬ ਕਰੋ ਇਦਾਂ ਦੀ ਖਬਰਾਂ ਦੇਖਣ ਵਾਸਤੇ। ਹੁਣ ਹਰਿਆਣੇ 'ਚ ਚੁਣਾਵ ਹੋਣਗੇ, ਦੇਖਾਂਗੇ ਕਿ ਆਮ ਆਦਮੀ ਪਾਰਟੀ ਕਿੱਦਾਂ ਪਰਫਾਰਮ ਕਰਦੀ ਹੈ। ਜਲੰਧਰ ਦੇ ਵਿੱਚ ਉਪ ਚੁਣਾਵ ਹੋਏ ਸੀਗੇ, ਉਸ ਦੇ ਵਿੱਚ ਵਧੀਆ ਪਰਫਾਰਮ ਕੀਤਾ ਸੀਗਾ ਤੇ ਵੱਡੇ ਅੰਤਰਾਲ ਤੋਂ Bhagwant Mann ਸਾਹਿਬ ਜਿੱਤੇ ਸੀਗੇ ਤੇ ਹੁਣ ਇਦਾਂ ਹੀ ਵਧੀਆ ਕੰਮ ਕਰਦੇ ਰਹਿਣ। ਬਾਕੀ ਦੇਖਦੇ ਰਹੋ Ludhiana Information.